ਵਾਹਿਗੁਰੂ ਜੀ ਕੀ ਫਤਿਹ। ਕ੍ਰਿਸ਼ਨ ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਬਾਲਾ ਪ੍ਰੀਤਮ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਦਿਵਸ ਦੀ ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ, ਗੁਰਦੁਆਰਾ ਬਾਬਾ ਜੀਵਨ ਸਿੰਘ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਵਧਾਈ ਹੋਵੇ। ਦਾਸ ਸਿਰਫ ਦੋ ਚਾਰ ਮਿੰਟ ਦੇ ਵਿੱਚ, ਕਿਉਂਕਿ ਅੱਜ ਮਹਾਨ ਗੁਰਪੁਰਬ ਹੈ, ਸੰਗਤਾਂ ਨੂੰ ਇਤਿਹਾਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਸਤਵੇਂ ਪਾਤਸ਼ਾਹ ਗੁਰੂ ਹਰ ਰਾਏ ਜੀ ਦੇ ਵੱਡੇ ਬੇਟੇ ਰਾਮ ਰਾਏ ਨੇ ਗੁਰਬਾਣੀ ਦੇ ਗਲਤ ਅਰਥ ਕਰਕੇ ਗੁਰਗੱਦੀ ਤੋਂ ਵਾਂਝਿਆ ਨਹੀਂ ਕੀਤਾ, ਸਿੱਖ ਪੰਥ ਤੋਂ ਖਾਰਜ ਕਰ ਦਿੱਤਾ ਤੇ ਆਪਣੇ ਛੋਟੇ ਬੇਟੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਜਿਨ੍ਹਾਂ ਦੀ ਉਸ ਸਮੇਂ ਉਮਰ ਪੰਜ ਸਾਲ ਤਿੰਨ ਮਹੀਨੇ ਸੀ, ਉਹਨਾਂ ਨੂੰ ਗੁਰਗੱਦੀ ਬਖਸ਼ੀ। ਇਸ ਕਰਕੇ ਸਾਧ ਸੰਗਤ ਜੀ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਬਾਲਾ ਪ੍ਰੀਤਮ ਕਿਹਾ ਜਾਂਦਾ ਹੈ। ਗੁਰੂ ਜੀ ਦਾ ਜਨਮ ਸੱਤ ਜੁਲਾਈ ਸੋਲਾਂ ਸੌ ਛਪੰਜਾ ਈਸਵੀ ਦੇ ਵਿੱਚ ਕੀਰਤਪੁਰ ਸਾਹਿਬ ਨੇੜੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ, ਜਿੱਥੇ ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਜੀਵਨ ਦਾਨ ਦਿੱਤਾ, ਨਾਮ ਦਾ ਉਪਦੇਸ਼ ਦਿੱਤਾ। ਉਸ ਸਮੇਂ ਉਹਨਾਂ ਦਾ ਭਰਾ ਰਾਮ ਰਾਏ ਗੁਰੂ ਜੀ ਦੀ ਵਿਰੋਧਤਾ ਕਰਦਾ ਸੀਗਾ, ਕਿਉਂਕਿ ਉਹਦੇ ਉੱਪਰ ਉਸ ਵੇਲੇ ਦੀ ਸਰਕਾਰ ਦਾ ਹੱਥ ਸੀ, ਔਰੰਗਜ਼ੇਬ ਦਾ ਹੱਥ ਸੀਗਾ। ਤੇ ਗੁਰੂ ਸਾਹਿਬ ਜੀ ਨਾਮ ਜਪਾਉਂਦੇ ਰਹੇ ਤੇ ਔਰੰਗਜ਼ੇਬ ਨੇ ਦਿੱਲੀ ਵਿੱਚ ਇੱਛਾ ਕੀਤੀ ਕਿ ਗੁਰੂ ਸਾਹਿਬ ਜੀ ਨੂੰ ਦਿੱਲੀ ਬੁਲਾਇਆ ਜਾਵੇ। ਉਸ ਸਮੇਂ ਔਰੰਗਜ਼ੇਬ ਨੇ ਰਾਜਾ ਜੈ ਸਿੰਘ ਉਹਦੀ ਡਿਊਟੀ ਲਾਈ, ਗੁਰੂ ਸਾਹਿਬ ਨੂੰ ਦਿੱਲੀ ਬੁਲਾਇਆ ਜਾਵੇ। ਪਰ ਗੁਰੂ ਸਾਹਿਬ ਜੀ ਨੇ ਬਿਲਕੁਲ ਸਾਫ਼ ਨਾ ਕਰ ਦਿੱਤੀ। ਗੁਰੂ ਸਾਹਿਬ ਜੀ ਨੇ ਕਿਹਾ, ਮੈਂ ਰਾਜੇ ਦੇ ਕਹਿਣ ਤੇ ਦਿੱਲੀ ਨਹੀਂ ਆਵਾਂਗਾ, ਜੇ ਸੰਗਤਾਂ ਕਹਿਣਗੀਆਂ ਤਾਂ ਦਿੱਲੀ ਪਹੁੰਚਾਂਗਾ। ਦੂਜੀ ਵਾਰੀ ਫਿਰ ਰਾਜਾ ਜੈ ਸਿੰਘ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਆਪ ਜੀ ਨੂੰ ਸੰਗਤਾਂ ਯਾਦ ਕਰ ਰਹੀਆਂ ਨੇ। ਗੁਰੂ ਸਾਹਿਬ ਜੀ ਕੀਰਤਪੁਰ ਸਾਹਿਬ ਤੋਂ ਸੰਗਤਾਂ ਨੂੰ ਨਾਲ ਲੈ ਕੇ ਚੱਲ ਪਏ।
ਗੁਰਦੁਆਰਾ ਪੰਜੋਖੜਾ ਸਾਹਿਬ, ਜੋ ਇੱਕ ਪਿੰਡ ਸੀ ਅੰਬਾਲੇ ਦੇ ਵਿੱਚ ਪਹੁੰਚੇ। ਉੱਥੇ ਪੰਡਤ ਲਾਲ ਚੰਦ ਬਹੁਤ ਵੱਡਾ ਵਿਦਵਾਨ ਸੀ। ਉਹਨੂੰ ਆਪਣੇ ਵਿਦਵਾਨਤਾ ਤੇ ਹੰਕਾਰ ਸੀਗਾ। ਉਹਨੇ ਕਿਹਾ ਕਿ ਇਹ ਨਿੱਕਾ ਜਿਹਾ ਬੱਚਾ ਇਹ ਗੁਰੂ ਬਣ ਗਿਆ। ਉਹਨਾਂ ਨੇ ਉਹਨੇ ਗੁਰੂ ਸਾਹਿਬ ਨੂੰ ਕਿਹਾ ਕਿ ਜੇ ਤੁਸੀਂ ਸੱਚੇ ਗੁਰੂ ਹੋ, ਗੀਤਾ ਦੇ ਇੱਕ ਸ਼ਬਦ, ਇੱਕ ਸ਼ਲੋਕ ਦੇ ਅਰਥ ਕਰਵਾ ਦਿਓ। ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਪੰਡਤ ਲਾਲ ਚੰਦ ਨੂੰ ਕਿਹਾ, ਤੁਸੀਂ ਜਾਓ, ਆਪਣੀ ਮਰਜ਼ੀ ਦਾ ਬੰਦਾ ਲੈ ਆਓ। ਪੰਡਤ ਲਾਲ ਚੰਦ ਗਿਆ। ਉਸ ਸਮੇਂ ਛੱਜੂ ਝੀਵਰ, ਜੋ ਸ਼ੂਦਰ ਸੀਗਾ, ਨੀਚੀ ਜਾਤੀ ਦਾ ਸੀ। ਉਸ ਸਮੇਂ ਹਾਲਾਤ ਇਹ ਸੀ ਸਾਧ ਸੰਗਤ ਜੀ, ਜੋ ਸ਼ੂਦਰ ਲੋਕ ਸੀ ਨਾ, ਉਹਨਾਂ ਨੂੰ ਗੁਰਦੁਆਰੇ ਮੰਦਰਾਂ ਵਿੱਚ ਆਉਣ ਦੀ ਆਗਿਆ ਨਹੀਂ ਸੀ। ਜਿਹੜਾ ਛੱਜੂ ਝੀਵਰ ਸੀਗਾ, ਉਹ ਗੂੰਗਾ ਸੀ, ਉਹਨੂੰ ਸੁਣਦਾ ਵੀ ਨਹੀਂ ਸੀ। ਪੰਡਤ ਲਾਲ ਚੰਦ ਉਹਨੂੰ ਲੈ ਕੇ ਆ ਗਿਆ। ਸਾਧ ਸੰਗਤ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਨੇ ਉਹਦੇ ਸਿਰ ਤੇ ਆਪਣੀ ਸੋਟੀ ਰੱਖ ਕੇ, ਸਿਰ ਤੇ ਸੋਟੀ ਰੱਖੀ ਤਾਂ ਉਹਨੇ ਗੀਤਾ ਦੇ ਅਰਥ ਕਰ ਦਿੱਤੇ ਤੇ ਪੰਡਤ ਲਾਲ ਚੰਦ ਦਾ ਗੁਰੂ ਸਾਹਿਬ ਨੇ ਹੰਕਾਰ ਤੋੜਿਆ। ਗੁਰੂ ਸਾਹਿਬ ਨੇ ਲਕੀਰ ਲਾ ਦਿੱਤੀ ਕਿ ਸਾਰੀ ਸੰਗਤ ਵਾਪਸ ਕੀਰਤਪੁਰ ਸਾਹਿਬ ਪਹੁੰਚ ਜਾਓ, ਅਸੀਂ ਦਿੱਲੀ ਚਾਲੇ ਪਾਣੇ ਨੇ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦਿੱਲੀ ਪਹੁੰਚੇ। ਰਾਜਾ ਜੈ ਸਿੰਘ, ਜਿੱਥੇ ਅੱਜ ਗੁਰਦੁਆਰਾ ਬੰਗਲਾ ਸਾਹਿਬ ਹੈ, ਉਹ ਗੁਰੂ ਸਾਹਿਬ ਦੇ ਪੈਰੀਂ ਪੈ ਗਿਆ। ਸੰਗਤ ਬਹੁਤ ਸੀਗੀ। ਉਸ ਸਮੇਂ ਕੀ ਹੋਇਆ ਸਾਧ ਸੰਗਤ ਜੀ, ਦਿੱਲੀ ਦੇ ਵਿੱਚ ਪਲੇਗ ਦੀ ਬਿਮਾਰੀ ਫੈਲ ਗਈ, ਲੋਕ ਬਹੁਤ ਬਿਮਾਰ ਹੋ ਗਏ। ਗੁਰੂ ਸਾਹਿਬ ਜੀ ਨੇ ਆਪਣੇ ਹੱਥੀਂ ਉਹਨਾਂ ਦੀਨ ਦੁਖੀਆਂ ਦੀ, ਰੋਗੀਆਂ ਦੀ ਸੇਵਾ ਕੀਤੀ। ਇਹ ਇੱਕ ਬੜੀ ਵੱਡੀ ਮਿਸਾਲ ਹੈ। ਜਿਨ੍ਹਾਂ ਦੇ ਪਰਿਵਾਰਾਂ ਨੇ ਉਹਨਾਂ ਨੂੰ ਕੱਢ ਦਿੱਤਾ ਸੀਗਾ ਕਿ ਇਹਨੂੰ ਪਲੇਗ ਦੀ ਬਿਮਾਰੀ ਹੈ, ਗੁਰੂ ਸਾਹਿਬ ਨੇ ਆਪਣੇ ਹੱਥੀਂ ਸੇਵਾ ਕੀਤੀ। ਸਾਧ ਸੰਗਤ ਜੀ, ਸੇਵਾ ਕਰਦਿਆਂ ਕਰਦਿਆਂ ਗੁਰੂ ਸਾਹਿਬ ਜੀ ਦੀਆਂ ਅੱਖਾਂ ਲਾਲ ਹੋ ਗਈਆਂ, ਗੁਰੂ ਸਾਹਿਬ ਨੂੰ ਬੁਖਾਰ ਹੋ ਗਿਆ। ਇੱਕ ਪੰਡਤ, ਹੋਰ ਹੰਕਾਰੀ ਪੰਡਤ ਸੀ, ਉਹਨੇ ਗੁਰੂ ਸਾਹਿਬ ਨੂੰ ਕਿਹਾ ਕਿ ਇਹ ਬੰਦੇ ਨੂੰ ਕੋਹੜ ਹੋ ਗਿਆ, ਇਹਦਾ ਕੋਹੜ ਦੂਰ ਕਰ ਦਿਓ। ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਆਪਣਾ ਰੁਮਾਲ ਕੱਢ ਕੇ ਉਹਦੇ ਮੂੰਹ ਤੇ ਫੇਰਿਆ, ਉਹਦੇ ਸਾਰੇ ਸਰੀਰ ਤੇ ਫੇਰਿਆ ਤੇ ਉਹਦਾ ਕੋਹੜ ਦੂਰ ਕੀਤਾ ਤੇ ਪੰਡਤ ਦਾ ਹੰਕਾਰ ਤੋੜਿਆ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਬਹੁਤ ਬਿਮਾਰ ਹੋ ਗਏ ਤੇ ਗੁਰੂ ਸਾਹਿਬ ਨੇ ਇੱਛਾ ਜ਼ਾਹਰ ਕੀਤੀ। ਜਮਨਾ ਨਦੀ ਦੇ ਕੰਢੇ ਤੇ ਗੁਰੂ ਸਾਹਿਬ ਪਹੁੰਚ ਗਏ। ਮਾਤਾ ਸੁਲੱਖਣੀ ਤੇ ਸਾਧ ਸੰਗਤ ਉਦਾਸ ਹੋ ਗਈ, ਇਹ ਕੀ ਹੋ ਗਿਆ? ਗੁਰੂ ਸਾਹਿਬ ਜੀ ਦਾ ਅੰਤਮ ਸਮਾਂ ਆ ਗਿਆ।
ਤੇ ਉਸ ਸਮੇਂ ਗੁਰੂ ਸਾਹਿਬ ਜੀ ਦਾ ਨੇੜਲਾ ਸਿੱਖ ਸੀਗਾ, ਸਾਧ ਸੰਗਤ ਜੀ, ਉਹਦਾ ਨਾਂ ਸੀ ਗੁਰਬਖਸ਼ ਸਿੰਘ। ਉਹ ਸਿੰਘ ਨੇ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਨੂੰ ਕਿਹਦੇ ਸਹਾਰੇ ਛੱਡ ਚੱਲੇ ਹੋ? ਗੁਰੂ।